ਇਸ ਤੋਂ ਸਸਤਾ ਔਰ ਇਹ ਤੋਂ ਕਿਤੇ ਵਧੀਆ ਕੋਈ ਨੁਸਖਾ ਫਾਰਮੂਲਾ ਅੱਜ ਤੱਕ ਕਿਸੇ vaid ਹਕੀਮ ਡਾਕਟਰ ਨੇ ਦਿੱਤਾ ਹੋਵੇ?
ਮਿੱਸੀ ਰੋਟੀ ਤੁਸੀਂ ਰਾਤ ਨੂੰ ਬਣਾਉਣੀ ਹੈ।
ਮਿੱਸੀ ਰੋਟੀ ਜੀ, ਮੱਕੀ ਦੀ?
ਹਾਂਜੀ, ਮੱਕੀ ਦੀ ਨਹੀਂ ਜੀ, ਮੱਕੀ ਦੇ ਵਿੱਚ ਤਾਂ ਪਹਿਲਾਂ ਹੀ ਗਲੂਕੋਜ਼ ਬਹੁਤ ਹੈ। ਧਿਆਨ ਰੱਖਣਾ ਵੀ ਰੋਟੀ ਤੁਸੀਂ ਬਾਸੀ ਹੀ ਲੈਣੀ ਹੈ ਤੇ ਇਹ ਤੁਸੀਂ ਖਾਣੀ ਕਿਹਦੇ ਨਾਲ ਹੈ? ਪੁਦੀਨੇ ਦੀ ਚਟਣੀ ਦੇ ਨਾਲ। ਇਹ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਸਹੀ ਤੁਸੀਂ ਆਪਣਾ ਸ਼ੂਗਰ ਚੈੱਕ ਕਰ ਸਕਦੇ ਹੋ ਵੀ ਤੁਸੀਂ ਕੱਲ੍ਹ ਤੁਹਾਡਾ ਸ਼ੂਗਰ ਕੀ ਸੀਗਾ, ਅੱਜ ਇਹ ਰੋਟੀ ਖਾਣ ਦੇ ਨਾਲ ਅੱਧੇ ਘੰਟੇ ਬਾਅਦ ਤੁਹਾਡਾ ਸ਼ੂਗਰ ਕੀ ਕਹਿੰਦਾ। ਸਿਰਫ ਘਰ ਬਹਿ ਕੇ ਫ੍ਰੀ ਨਾਲ ਦੀ ਚੀਜ਼ ਹੈ ਇੱਕ। ਤੁਸੀਂ ਸਵੇਰੇ ਉੱਠ ਕੇ ਵੀ ਖੇਚਲਾ ਨਹੀਂ ਕਰਨੀ, ਰਾਤ ਨੂੰ ਰੋਟੀ ਬਣਾਉਣੀ ਹੈ ਤੇ ਸਵੇਰੇ ਉੱਠ ਕੇ ਪੁਦੀਨੇ ਦੀ ਚਟਣੀ ਨਾਲ ਚੱਬ ਜਾਣੀ ਹੈ ਤੇ ਆਪਣਾ ਸ਼ੂਗਰ ਦਿਨਾਂ 'ਚ ਠੀਕ ਕਰ ਲੈਣਾ।
ਬਹੁਤ ਵੱਡੀ ਗੱਲ ਆ, ਤੁਸੀਂ ਕਹਿ ਰਹੇ ਹੋ ਵੀ ਇਹ ਰੋਟੀ ਖਾਣ ਤੋਂ ਬਾਅਦ ਅੱਧੇ ਘੰਟੇ 'ਚ ਸ਼ੂਗਰ ਤੁਹਾਡਾ ਜਿਹੜਾ ਉਸ ਵੇਲੇ ਕੱਲ੍ਹ ਸੀ, ਯਾਨੀ ਕਿ ਇੱਕ ਦਿਨ ਪਹਿਲਾਂ ਤੇ ਅੱਜ ਦੇ ਮੁਕਾਬਲੇ ਫਰਕ ਪਊਗਾ।
ਇਸੇ ਵਿਧੀ ਦੇ ਨਾਲ ਮੈਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਨੂੰ ਦੱਸ ਚੁੱਕਿਆ ਔਰ ਹਜ਼ਾਰਾਂ ਮਰੀਜ਼ਾਂ ਨੇ ਆਪਣੀ ਸ਼ੂਗਰ ਜਿਹੜੀ ਆ ਕੰਟਰੋਲ ਵੀ ਕਰ ਲਈ। ਸ਼ੂਗਰ ਵਾਲਿਆਂ ਵਾਸਤੇ ਦੂਜਾ ਨੰਬਰ ਜਿਨ੍ਹਾਂ ਨੂੰ ਲੀਵਰ ਦੀ ਸਮੱਸਿਆ ਰਹਿੰਦੀ ਹੈ, ਤੀਜਾ ਨੰਬਰ ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਚੌਥਾ ਨੰਬਰ ਜਿਨ੍ਹਾਂ ਦੇ ਗੈਸ ਬਹੁਤ ਬਣਦੀ ਹੈ, ਪੇਟ ਫੁੱਲਿਆ ਅਫਾਰਾ ਰਹਿੰਦਾ ਜਾਂ ਬਾਰ-ਬਾਰ ਲੈਟਰਿਨ ਜਾਣਾ ਪੈਂਦਾ। ਇੱਕ ਚੀਜ਼ ਇੰਨਾ ਜ਼ਿਆਦਾ ਫਾਇਦਾ ਕਰਦੀ ਹੈ, ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਸ਼ੂਗਰ ਲੈਵਲ ਹੈ ਉਹ ਸਾਡਾ ਵੱਧਦਾ ਕਿਉਂ ਆ। ਉਹ ਵਧਣ ਦਾ ਉਹਦਾ ਸਭ ਤੋਂ ਵੱਡਾ ਕਾਰਨ ਹੈ ਤੁਹਾਡੇ ਲੀਵਰ ਦੇ ਵਿੱਚ ਖਰਾਬੀ ਆਉਣੀ, ਤੁਹਾਡਾ ਡਾਈਜੈਸ਼ਨ ਖਰਾਬ ਹੋ ਜਾਣਾ, ਤੁਹਾਡੀ ਟੈਨਸ਼ਨ ਦੇ ਕਰਕੇ ਤੁਹਾਡਾ ਜਿਹੜਾ ਲੀਵਰ ਆ ਉਹ ਸਭ ਤੋਂ ਵੱਧ ਜਿਹੜਾ ਪ੍ਰਭਾਵਿਤ ਹੁੰਦਾ ਹੈ, ਸਭ ਤੋਂ ਵੱਧ ਖਰਾਬ ਹੁੰਦਾ ਹੈ। ਜਿੰਨਾ ਤੁਹਾਡਾ ਲੀਵਰ ਫੈਟੀ ਹੋਊਗਾ, ਜਿੰਨਾ ਤੁਹਾਡੇ ਲੀਵਰ ਦੇ ਵਿੱਚ ਟੌਕਸਿਨ ਭਰੇ ਜਾਣਗੇ ਜਾਂ ਉਹਨੂੰ ਤੁਸੀਂ ਗਲਤ ਖੁਰਾਕ ਕਹਿ ਲਓ ਜਾਂ ਗਲੂਕੋਜ਼ ਜ਼ਿਆਦਾ ਤੁਸੀਂ ਲੈ ਲੈਂਦੇ ਹੋ ਆਪਣੀ ਖੁਰਾਕ ਦੇ ਵਿੱਚ, ਉਹਦੇ ਨਾਲ ਜਿਹੜਾ ਤੁਹਾਡਾ ਸ਼ੂਗਰ ਲੈਵਲ ਆ ਉਹ ਅੱਪ ਜਾਣਾ। ਆਪਾਂ ਸ਼ੂਗਰ ਨੂੰ ਘਟਾਉਣ ਦੇ ਚੱਕਰ ਦੇ ਵਿੱਚ ਦਵਾਈਆਂ ਖਾਈ ਜਾਂਦੇ ਹਾਂ। ਜਿਹੜਾ ਤੁਹਾਡਾ ਸ਼ੂਗਰ ਲੈਵਲ ਆ ਉਹ ਤੁਹਾਡੇ ਲੀਵਰ ਦੀ ਸਮੱਸਿਆ ਦੇ ਕਾਰਨ ਵੱਧਦਾ। ਅਸੀਂ ਉਸ ਨੂੰ ਠੀਕ ਕਰੀਏ ਤਾਂ ਤੁਹਾਡਾ ਜਿਹੜਾ ਸ਼ੂਗਰ ਲੈਵਲ ਹੈ ਉਹ ਆਪਣੇ ਆਪ ਕੰਟਰੋਲ 'ਚ ਆਉਣ ਲੱਗ ਜਾਂਦਾ ਜੀ।
ਤੁਹਾਡੇ ਮੁਤਾਬਕ, ayurveda ਮੁਤਾਬਕ ਕਿਹੜੇ ਪੁਆਇੰਟ ਤੱਕ ਜਿਹੜੀ ਸ਼ੂਗਰ ਹੈ ਉਹ ਸਰੀਰ ਨੂੰ ਕੋਈ ਬਹੁਤਾ ਜ਼ਿਆਦਾ ਜਾਂ ਬਿਲਕੁਲ ਵੀ ਨੁਕਸਾਨ ਨਹੀਂ ਕਰ ਸਕਦੀ?
ਅਸਲ ਸ਼ੂਗਰ ਆ ਜਿਹੜਾ 100, 200 ਤੋਂ 220 ਤੱਕ ਜੇ ਤੁਹਾਡਾ ਰਹਿੰਦਾ ਤਾਂ ਉਹ ਕੋਈ ਬਹੁਤ ਵੱਡੀ ਗੱਲ ਨਹੀਂ। ਤੁਸੀਂ ਉਹਨੂੰ ਬਿਲਕੁਲ ਆਪਣੀ ਖੁਰਾਕ ਚੇਂਜ ਕਰਕੇ, ਪਾਣੀ ਹੀ ਵਧਾ ਕੇ ਆਪਣੇ ਸਰੀਰ ਦਾ, ਉਹਦੇ ਨਾਲੇ ਤੁਸੀਂ ਠੀਕ ਕਰ ਸਕਦੇ ਹੋ, ਇਕੱਲੇ ਪਾਣੀ ਦੇ ਨਾਲੇ ਸ਼ੂਗਰ ਨੂੰ। ਪਰ ਗੱਲ ਇਹ ਹੈ ਵੀ ਡਾਕਟਰਾਂ ਵੱਲੋਂ ਅਸਲੀ ਜਿਹੜੀ ਸੱਚਾਈ ਹੈ ਉਹ ਕਿਸੇ ਮਰੀਜ਼ ਨੂੰ ਦੱਸੀ ਨਹੀਂ ਜਾਂਦੀ। ਸ਼ੂਗਰ ਕਿਸੇ ਵੀ ਤਰ੍ਹਾਂ ਦੀ ਕੋਈ ਇਹ ਬਿਮਾਰੀ ਨਹੀਂ, ਇਹਨੂੰ ਤੁਸੀਂ ਜਦ ਚਾਹੋ ਜਿਵੇਂ ਚਾਹੋ ਆਪਣੀ ਖੁਰਾਕ ਦੇ ਨਾਲ, ਆਪਣੇ ਦਿਮਾਗ ਦੇ ਨਾਲ ਘਟਾ ਵਧਾ ਸਕਦੇ ਹੋ। ਇੰਨਾ ਸੌਖਾ ਕੰਮ ਹੈ ਇਹ। ਤੁਹਾਨੂੰ ਡਾਕਟਰਾਂ ਦੁਆਰਾ ਇਹ ਕਿਹਾ ਜਾਂਦਾ ਵੀ ਇਹ ਹੱਡਾਂ ਦੇ ਵਿੱਚ ਰਚ ਗਿਆ, ਇਹਦੀ ਸਾਰੀ ਜ਼ਿੰਦਗੀ ਦਵਾਈ ਖਾਣੀ ਪਊਗੀ, ਪਰ ਤੁਸੀਂ ਸਿਰਫ ਇਹਨੂੰ ਹਰ ਰੋਜ਼ ਕੁਝ ਮਿੰਟਾਂ ਦੇ ਵਿੱਚ ਹੀ ਕੰਟਰੋਲ ਕਰਨਾ ਸ਼ੁਰੂ ਕਰ ਸਕਦੇ ਹੋ। ਸਿਰਫ ਇਹ ਕੋਈ ਵੱਡੀ ਬਿਮਾਰੀ ਨਹੀਂ ਹੈ।
ਬਹੁਤੇ ਲੋਕ ਨੇ ਜਿਹੜੇ ਸ਼ੂਗਰ ਨੂੰ ਬਹੁਤ ਜ਼ਿਆਦਾ ਸੀਰੀਅਸ ਨਹੀਂ ਲੈਂਦੇ, ਤੇ ਸ਼ੂਗਰ ਦਾ ਸਭ ਤੋਂ ਵੱਧ ਇਫੈਕਟ ਸਾਡੇ ਕਿਹੜੇ ਸਰੀਰ ਦੇ ਅੰਗ ਤੇ ਪੈਂਦਾ?
ਦੇਖੋ, ਸਭ ਤੋਂ ਵੱਧ ਇਫੈਕਟ ਸਾਡਾ ਪੈਂਦਾ ਕਿਡਨੀ 'ਤੇ, ਜਿਹੜਾ ਮੇਨ ਸਾਡੀ ਬਾਡੀ ਦੇ ਵਿੱਚ ਫਿਲਟਰੇਸ਼ਨ ਦਾ ਕੰਮ ਕਰਦੀਆਂ ਨੇ। ਸ਼ੂਗਰ ਬਹੁਤ 10 ਸਾਲ 15 ਸਾਲ ਹੋ ਗਏ ਦਵਾਈਆਂ ਖਾਂਦਿਆਂ ਨੂੰ, ਗੋਲੀਆਂ ਖਾਂਦਿਆਂ ਨੂੰ, ਡਾਕਟਰ ਨੇ ਇੱਕ ਗੋਲੀ ਤੋਂ ਲਾ ਕੇ 4 ਗੋਲੀਆਂ 'ਤੇ ਲੈ ਆਂਦੇ। ਉਹਨਾਂ ਦਾ ਵੀ ਅਸੀਂ 4 ਤੋਂ 6 ਮਹੀਨੇ ਦੇ ਵਿੱਚ ਜਿਹੜਾ ਸ਼ੂਗਰ ਦੀਆਂ ਗੋਲੀਆਂ ਵੀ ਤੇ ਆਪਣੀ ਦਵਾਈ ਵੀ ਜਿਹੜੀ ਬਿਲਕੁਲ ਬੰਦ ਕਰ ਦਿੰਦੇ ਹਾਂ, ਬਿਲਕੁਲ ਸਟੇਬਲ ਕਰ ਦਿੰਦੇ ਹਾਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜੇਕਰ ਤੁਸੀਂ ਗੋਲੀਆਂ, ਕੈਪਸੂਲ, ਟੀਕੇ, ਹਸਪਤਾਲਾਂ ਦੇ ਚੱਕਰ, ਵੱਡੇ ਵੱਡੇ ਡਾਕਟਰਾਂ ਵੱਲੋਂ ਲਿਖੇ ਗਏ ਟੈਸਟ ਕਰਵਾਉਣ ਤੋਂ ਬਾਅਦ ਵੀ ਆਪਣੀ ਸ਼ੂਗਰ ਉੱਤੇ ਕੰਟਰੋਲ ਨਹੀਂ ਪਾ ਰਹੇ, ਲਗਾਤਾਰ ਸ਼ੂਗਰ ਵੱਧ ਰਹੀ ਹੈ, ਲਗਾਤਾਰ ਸ਼ੂਗਰ ਦੀਆਂ ਦਵਾਈਆਂ ਖਾਣ ਨਾਲ ਤੁਹਾਡੀ ਸਿਹਤ ਵਿਗੜ ਰਹੀ ਹੈ, ਤਾਂ ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਸਾਂਝਾ ਕਰਨ ਵਾਲੇ ਹਾਂ ਜੋ ਦੁਨੀਆ ਦਾ, ਅਸੀਂ ਦੁਨੀਆ ਦਾ ਕਹਿ ਰਹੇ ਹਾਂ, ਦੁਨੀਆ ਦਾ ਸਭ ਤੋਂ ਸੌਖਾ ਹੱਲ ਹੈ ਜਿਸ ਨਾਲ ਸ਼ੂਗਰ ਕੰਟਰੋਲ ਹੋ ਸਕਦੀ ਹੈ, ਹਿਸਾਬ 'ਚ ਆ ਸਕਦੀ ਹੈ, ਯਾਨੀ ਵਧੀ ਹੋਈ ਸ਼ੂਗਰ ਜੜੋਂ ਖਤਮ ਹੋ ਸਕਦੀ ਹੈ। ਸਾਡੇ ਨਾਲ ਨੇ ਪੰਜਾਬ ਦੇ ਸਭ ਤੋਂ ਯੰਗੈਸਟ vaid, vaid ਜਗਰੂਪ ਸਿੰਘ ਭੰਗੂ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿਹੜਾ ਨੁਸਖਾ ਉਹ ਕਹਿ ਰਹੇ ਨੇ ਕਿ ਦੁਨੀਆ ਦਾ ਸਭ ਤੋਂ ਆਸਾਨ, ਸਭ ਤੋਂ ਸਸਤਾ ਤੇ ਸਭ ਤੋਂ ਕਫਾਇਤੀ, ਅਸੀਂ ਕਹਿ ਲਈਏ ਕਿ ਲਾਭਕਾਰੀ ਨੁਸਖਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਨੇ। ਸਾਡੇ ਨਾਲ ਨੇ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ ਇੱਕ ਵਾਰ ਫੇਰ।
ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਇਹ ਤੁਸੀਂ ਇਹ ਦੇਖੋ, ਇਹ ਡਾਕਟਰ ਸਾਹਿਬ ਨੇ ਸ਼ੁਰੂਆਤ ਦੇ ਵਿੱਚ ਬਾਸੀ ਰੋਟੀ ਰੱਖੀ ਹੋਈ ਹੈ। ਇਹ ਰੋਟੀ ਹੈ ਪਰ ਬਾਸੀ ਹੈ। ਸਮਝਾਂਗੇ ਕਿ ਕਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਦਾ ਅਸੀਂ ਇਹ ਜਿਹੜਾ ਨੁਸਖਾ ਫਾਰਮੂਲਾ ਬਣਾਉਣਾ ਹੈ। ਨਾਲ ਕਿਸੇ ਚੀਜ਼ ਦੀ ਚਟਨੀ ਵੀ ਰੱਖੀ ਹੈ ਡਾਕਟਰ ਸਾਹਿਬ ਨੇ, ਤੇ ਅਸੀਂ ਇਹ ਵੀ ਸਮਝਾਵਾਂਗੇ ਕਿ ਇਹ ਜਿਹੜੀ ਚਟਨੀ ਹੈ ਇਹ ਕਿਸ ਚੀਜ਼ ਦੀ ਹੈ। ਇਸ ਤੋਂ ਪਹਿਲਾਂ ਡਾਕਟਰ ਸਾਹਿਬ ਅਸੀਂ ਤੁਹਾਡਾ ਨੁਸਖਾ ਫਾਰਮੂਲਾ ਲੋਕਾਂ ਨਾਲ ਸਾਂਝਾ ਕਰੀਏ। ਦੁਨੀਆ ਦਾ ਤੁਸੀਂ ਕਹਿ ਰਹੇ ਹੋ ਸਭ ਤੋਂ ਸੌਖਾ, ਆਸਾਨ ਤੇ ਸਸਤਾ ਨੁਸਖਾ ਸ਼ੂਗਰ ਨੂੰ ਕੰਟਰੋਲ ਕਰਨ ਵਾਲਾ। ਡਾਕਟਰ ਸਾਹਿਬ, ਜਿਹੜੀ ਇਹ ਸ਼ੂਗਰ ਹੈਗੀ ਹੈ, ਦਿਨ ਦੁੱਗਣੀ ਰਾਤ ਚੌਗਣੀ ਤੇ ਦੁਪਹਿਰ ਅਸੀਂ ਕਹਿ ਲਈਏ ਕਿ ਛੱਕੇ ਮਾਰ ਰਹੀ ਹੈ, ਲਗਾਤਾਰ ਵੱਧ ਰਹੀ ਹੈ। ਤੁਹਾਡੇ ਮੁਤਾਬਕ ਸ਼ੂਗਰ ਵਧਣ ਦਾ ਇਸ ਵੇਲੇ ਕਾਰਨ ਕੀ ਹੈ?
ਦੇਖੋ, ਇਸ ਸਮੇਂ ਜਿਹੜਾ ਸ਼ੂਗਰ ਵਧਣ ਦਾ ਕਾਰਨ ਇਹ ਹੈ, ਸਭ ਤੋਂ ਵੱਡਾ ਤਾਂ ਕਾਰਨ ਇਹ ਹੈ ਵੀ ਲੋਕਾਂ ਨੂੰ ਟੈਨਸ਼ਨ ਬਹੁਤ ਹੈ। ਦੂਜਾ ਵੱਡਾ ਕਾਰਨ ਇਹ ਹੈ ਵੀ ਸਰੀਰ ਦੇ ਵਿੱਚੋਂ ਜਿਹੜੀ ਗਰਮੀ ਨਹੀਂ ਨਿਕਲਦੀ। ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਸ਼ੂਗਰ ਲੈਵਲ ਹੈ ਉਹ ਸਾਡਾ ਵੱਧਦਾ ਕਿਉਂ ਆ। ਉਹ ਵਧਣ ਦਾ ਉਹਦਾ ਸਭ ਤੋਂ ਵੱਡਾ ਕਾਰਨ ਹੈ ਤੁਹਾਡੇ ਲੀਵਰ ਦੇ ਵਿੱਚ ਖਰਾਬੀ ਆਉਣੀ, ਤੁਹਾਡਾ ਡਾਈਜੈਸ਼ਨ ਖਰਾਬ ਹੋ ਜਾਣਾ। ਉਹ ਤੁਹਾਡੀ ਟੈਨਸ਼ਨ ਦੇ ਕਰਕੇ ਤੁਹਾਡਾ ਜਿਹੜਾ ਲੀਵਰ ਆ ਉਹ ਸਭ ਤੋਂ ਵੱਧ ਜਿਹੜਾ ਪ੍ਰਭਾਵਿਤ ਹੁੰਦਾ ਹੈ, ਸਭ ਤੋਂ ਵੱਧ ਖਰਾਬ ਹੁੰਦਾ ਹੈ। ਜਾਂ ਤੁਹਾਡਾ ਦੂਜੇ ਨੰਬਰ 'ਤੇ ਤੁਹਾਡੇ ਖਾਣ ਪੀਣ ਦੇ ਨਾਲ ਜਿੰਨਾ ਤੁਹਾਡਾ ਲੀਵਰ ਫੈਟੀ ਹੋਊਗਾ, ਜਿੰਨਾ ਤੁਹਾਡੇ ਲੀਵਰ ਦੇ ਵਿੱਚ ਟੌਕਸਿਨ ਭਰੇ ਜਾਣਗੇ, ਜਾਂ ਉਹਨੂੰ ਤੁਸੀਂ ਗਲਤ ਖੁਰਾਕ ਕਹਿ ਲਓ ਜਾਂ ਗਲੂਕੋਸ ਜ਼ਿਆਦਾ ਤੁਸੀਂ ਲੈ ਲੈਂਦੇ ਹੋ ਆਪਣੀ ਖੁਰਾਕ ਦੇ ਵਿੱਚ, ਉਹਦੇ ਨਾਲ ਜਿਹੜਾ ਤੁਹਾਡਾ ਸ਼ੂਗਰ ਲੈਵਲ ਆ ਉਹ ਅੱਪ ਜਾਣਾ। ਆਪਾਂ ਕੀ ਕਰੀ ਜਾਂਦੇ ਹਾਂ, ਆਪਾਂ ਸ਼ੂਗਰ ਨੂੰ ਘਟਾਉਣ ਦੇ ਚੱਕਰ ਦੇ ਵਿੱਚ ਦਵਾਈਆਂ ਖਾਈ ਜਾਂਦੇ ਹਾਂ, ਨਾ ਕਿ ਅਸੀਂ ਕਦੇ ਇਹ ਨਹੀਂ ਸੋਚਦੇ ਹੈਗੇ, ਨਾ ਸਾਨੂੰ ਡਾਕਟਰ ਦੱਸਦੇ ਨੇ ਵੀ ਜਿਹੜਾ ਤੁਹਾਡਾ ਸ਼ੂਗਰ ਲੈਵਲ ਆ ਉਹ ਤੁਹਾਡੇ ਲੀਵਰ ਦੀ ਸਮੱਸਿਆ ਦੇ ਕਾਰਨ ਵੱਧਦਾ। ਅਸੀਂ ਉਸ ਨੂੰ ਠੀਕ ਕਰੀਏ ਤਾਂ ਤੁਹਾਡਾ ਜਿਹੜਾ ਸ਼ੂਗਰ ਲੈਵਲ ਆ ਉਹ ਆਪਣੇ ਆਪ ਕੰਟਰੋਲ 'ਚ ਆਉਣ ਲੱਗ ਜਾਂਦਾ ਜੀ।
ਡਾਕਟਰ ਸਾਹਿਬ, ਇਸ ਵੇਲੇ ਬਹੁਤ ਸਾਰੀਆਂ ਚੀਜ਼ਾਂ ਵੀ ਨੇ, ਕਿੰਨੇ ਤੱਕ ਦੇ ਸ਼ੂਗਰ ਨੂੰ ਜਿਹੜਾ ਆਯੁਰਵੇਦ ਹੈਗਾ ਜਾਂ ਤੁਹਾਡਾ ਤਜਰਬਾ ਹੈ ਉਹ ਨਾਰਮਲ ਮੰਨਦੀ ਹੈ? ਵੀ ਇੱਕ ਤਾਂ ਚਲੋ 120 ਵਾਲਾ ਪੁਆਇੰਟ ਹੈਗਾ ਜਿਹੜਾ ਐਲੋਪੈਥੀ ਵੱਲੋਂ ਸਾਡੇ ਕੋਲ ਆ ਜਾਂਦਾ, ਤੇ ਤੁਹਾਡੇ ਮੁਤਾਬਕ ayurveda ਮੁਤਾਬਕ ਕਿਹੜੇ ਪੁਆਇੰਟ ਤੱਕ ਜਿਹੜੀ ਸ਼ੂਗਰ ਹੈ ਉਹ ਸਰੀਰ ਨੂੰ ਕੋਈ ਬਹੁਤਾ ਜ਼ਿਆਦਾ ਜਾਂ ਬਿਲਕੁਲ ਵੀ ਨੁਕਸਾਨ ਨਹੀਂ ਕਰ ਸਕਦੀ?
ਦੇਖੋ, ਬਹੁਤ ਸਾਰੇ ਮਰੀਜ਼ਾਂ ਵੱਲੋਂ ਇੱਕ ਸਾਡਾ ਤਜਰਬਾ ਵੀ ਹੈ, ਤੇ ਜੇ ਅਸਲ ਤੁਸੀਂ ਸੱਚਾਈ ਦੇ ਪੱਖ ਤੋਂ ਜਾਓ, ਜੇ ਝੂਠ ਬੋਲਣ ਵਾਲੇ ਪੱਖ ਤੇ ਅੱਜ ਕੱਲ੍ਹ ਡਾਕਟਰ ਬਹੁਤ ਕੁਝ ਬੋਲੀ ਜਾਂਦੇ ਨੇ, ਅਸਲ ਸ਼ੂਗਰ ਆ ਜਿਹੜਾ 100, 200 ਤੋਂ 220 ਤੱਕ ਜੇ ਤੁਹਾਡਾ ਰਹਿੰਦਾ ਤਾਂ ਉਹ ਕੋਈ ਬਹੁਤ ਵੱਡੀ ਗੱਲ ਨਹੀਂ। ਤੁਸੀਂ ਉਹਨੂੰ ਬਿਲਕੁਲ ਆਪਣੀ ਖੁਰਾਕ ਚੇਂਜ ਕਰਕੇ, ਪਾਣੀ ਹੀ ਵਧਾ ਕੇ ਆਪਣੇ ਸਰੀਰ ਦਾ, ਉਹਦੇ ਨਾਲੇ ਤੁਸੀਂ ਠੀਕ ਕਰ ਸਕਦੇ ਹੋ, ਇਕੱਲੇ ਪਾਣੀ ਦੇ ਨਾਲੇ ਸ਼ੂਗਰ ਨੂੰ। ਪਰ ਗੱਲ ਇਹ ਹੈ ਵੀ ਡਾਕਟਰਾਂ ਵੱਲੋਂ ਅਸਲੀ ਜਿਹੜੀ ਸੱਚਾਈ ਹੈ ਉਹ ਕਿਸੇ ਮਰੀਜ਼ ਨੂੰ ਦੱਸੀ ਨਹੀਂ ਜਾਂਦੀ ਹੈਗੀ। ਜਦੋਂ ਤੁਹਾਡਾ ਸ਼ੂਗਰ ਅੱਪ ਜਾਂਦਾ 250, 300, 350 ਜਾਂਦਾ, ਉਦੋਂ ਤੁਹਾਡੇ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਆ ਜਾਂ ਤੁਹਾਡੇ ਸਰੀਰ ਨੂੰ ਕੋਈ ਇੱਦਾਂ ਦੀ ਘਬਰਾਹਟ, ਬੇਚੈਨੀ ਫੇਰ ਆਉਂਦੀ ਹੈ। ਨਹੀਂ ਤੁਸੀਂ ਇਹ ਕਹਿ ਲਓ ਵੀ ਬਾਕੀ ਸਾਰੀ ਸਮੱਸਿਆ ਡਰ ਦੀ ਹੈ। ਜਦੋਂ ਤੁਸੀਂ ਮਨ ਦੇ ਵਿੱਚ ਡਰ ਬਿਠਾ ਲਿਆ ਵੀ ਮੇਰਾ 10 ਪੁਆਇੰਟ ਵੱਧ ਗਿਆ, 15 ਪੁਆਇੰਟ ਵੱਧ ਗਿਆ, ਉਹ ਡਰ ਨੇ ਤੁਹਾਡਾ 50 ਪੁਆਇੰਟ ਜਿਹੜਾ ਹੋਰ ਚੱਕ ਦੇਣਾ। ਮੈਂ ਸਭ ਤੋਂ ਪਹਿਲਾਂ ਕਹਿ ਚੁੱਕਿਆ ਵੀ ਟੈਨਸ਼ਨ ਦੀ ਸਭ ਤੋਂ ਵੱਡੀ ਬਿਮਾਰੀ ਹੈ ਇਹ। ਦੂਜਾ ਨੰਬਰ ਤੁਹਾਡੀ ਖੁਰਾਕ 'ਤੇ ਆਉਂਦਾ। ਜਿੰਨਾ ਤੁਸੀਂ ਦਿਮਾਗ 'ਤੇ ਇਹਨੂੰ ਸਾਈਕੋਲੋਜੀਕਲੀ ਲੈ ਕੇ ਜਾਓਗੇ ਵੀ ਸਾਡਾ ਸ਼ੂਗਰ ਹੈ, ਸ਼ੂਗਰ ਕਿਸੇ ਵੀ ਤਰ੍ਹਾਂ ਦੀ ਕੋਈ ਇਹ ਬਿਮਾਰੀ ਨਹੀਂ, ਇਹਨੂੰ ਤੁਸੀਂ ਜਦ ਚਾਹੋ ਜਿਵੇਂ ਚਾਹੋ ਆਪਣੀ ਖੁਰਾਕ ਦੇ ਨਾਲ, ਆਪਣੇ ਦਿਮਾਗ ਦੇ ਨਾਲ ਘਟਾ ਵਧਾ ਸਕਦੇ ਹੋ। ਇੰਨਾ ਸੌਖਾ ਕੰਮ ਹੈ ਇਹ। ਕੋਈ ਇਹ ਨਹੀਂ ਹੈਗਾ ਵੀ ਇਹ ਤੁਹਾਨੂੰ ਡਾਕਟਰਾਂ ਦੁਆਰਾ ਇਹ ਕਿਹਾ ਜਾਂਦਾ ਵੀ ਇਹ ਹੱਡਾਂ ਦੇ ਵਿੱਚ ਰਚ ਗਿਆ, ਇਹਦੀ ਸਾਰੀ ਜ਼ਿੰਦਗੀ ਦਵਾਈ ਖਾਣੀ ਪਊਗੀ, ਪਰ ਤੁਸੀਂ ਸਿਰਫ ਇਹਨੂੰ ਹਰ ਰੋਜ਼ ਕੁਝ ਮਿੰਟਾਂ ਦੇ ਵਿੱਚ ਹੀ ਕੰਟਰੋਲ ਕਰਨਾ ਸ਼ੁਰੂ ਕਰ ਸਕਦੇ ਹੋ। ਸਿਰਫ ਇਹ ਕੋਈ ਵੱਡੀ ਬਿਮਾਰੀ ਨਹੀਂ ਹੈ।
ਪਰ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਿਹਾ ਹੈ ਕਿ ਹੱਡਾਂ 'ਚ ਰਚ ਗਈ, ਪਰ ਡਾਕਟਰ ਤਾਂ ਕਹਿੰਦੇ ਨੇ ਵੀ ਜਦੋਂ ਤੱਕ ਹੁਣ ਤੁਹਾਡੇ ਸਾਹ ਚੱਲਦੇ ਨੇ ਤੁਸੀਂ ਗੋਲੀ ਲਈ ਜਾਓ, ਮੁੜ ਕੇ ਜਿਹੜਾ ਕੁਝ ਮਰਜ਼ੀ ਖਾਈ ਜਾਓ, ਤਾਂ ਠੰਡੇ ਵੀ ਪਿਲਾਈ ਜਾਂਦੇ ਨੇ ਜੀ।
ਦੇਖੋ ਜੀ, ਗੱਲ ਇਹ ਹੈ ਵੀ ਜਦ ਤੁਹਾਡਾ ਦੇਖੋ ਖੂਨ ਸਾਫ਼ ਹੋ ਗਿਆ, ਮੰਨ ਲਓ ਗੱਲ ਸਾਰੀ ਖੂਨ ਦੀ ਹੈ ਇਹ, ਹੈ ਨਾ, ਜਦੋਂ ਤੁਹਾਡੇ ਖੂਨ ਦੇ ਵਿੱਚੋਂ ਕਹਿ ਲਓ ਵੀ ਗਲੂਕੋਜ਼ ਲੈਵਲ ਤੁਸੀਂ ਉਹਨੂੰ ਖੁਰਾਕ ਨਾਲ ਵਧਾ ਲਓ, ਤੁਸੀਂ 4 ਠੰਡੇ ਪੀ ਲਓ, 2 ਚਮਚੇ ਚੀਨੀ ਦੇ ਖਾ ਲਓ, ਉਹ ਤੁਹਾਡਾ ਸ਼ੂਗਰ ਲੈਵਲ ਅੱਪ ਜਾਣਾ। ਤੁਸੀਂ ਇੱਕ ਜਿਹੜਾ ਤੁਸੀਂ ਮੰਨ ਲਓ ਸ਼ੂਗਰ ਲੈਵਲ ਆਪਣਾ ਬਾਡੀ 'ਚ ਨਹੀਂ ਲੈ ਕੇ ਜਾਂਦੇ, ਗਲੂਕੋਜ਼ ਜ਼ਿਆਦਾ ਨਹੀਂ ਲੈਂਦੇ, ਤਾਂ ਤੁਹਾਡਾ ਸ਼ੂਗਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਣਾ। ਬਸ ਇੰਨੀ ਕੁ ਖੇਡ ਹੈ। ਦੂਜਾ ਨੰਬਰ ਇਹ ਹੈ ਵੀ ਤੁਸੀਂ ਆਪਣੇ ਲੀਵਰ ਨੂੰ ਖੁਰਾਕ ਕਿੰਨੀ ਕੁ ਚੰਗੀ ਦਿੰਦੇ ਹੋ ਵੀ ਤੁਹਾਡਾ ਜਿਹੜਾ ਲੀਵਰ ਹੈ ਉਹ ਪਚਾ ਵੀ ਰਿਹਾ ਸਹੀ ਢੰਗ ਨਾਲ। ਜਦੋਂ ਤੁਹਾਡਾ ਲੀਵਰ ਪਚਾ ਹੀ ਨਹੀਂ ਰਿਹਾ, ਤੁਸੀਂ ਹਲਕਾ ਜਿਹਾ ਵੀ ਉਹਨੂੰ ਗਲੂਕੋਜ਼ ਦਓਗੇ, ਉਹ ਵੀ ਤੁਹਾਡਾ ਜਿਹੜਾ ਸ਼ੂਗਰ ਅੱਪ ਲੈ ਕੇ ਜਾਊਗਾ ਜੀ।
ਜੀ। ਅੱਛਾ, ਸ਼ੂਗਰ ਦਾ ਫਿਰ ਲੀਵਰ ਨਾਲ ਕੀ ਕੰਸਰਨ ਹੈ? ਡਾਕਟਰ ਸਾਹਿਬ, ਤੁਸੀਂ ਵਾਰ-ਵਾਰ ਇੱਕ ਗੱਲ ਕਹਿ ਰਹੇ ਹੋ ਵੀ ਲੀਵਰ ਦਾ ਸ਼ੂਗਰ ਨਾਲ ਕਨੈਕਸ਼ਨ ਹੈ, ਲੀਵਰ ਦਾ ਸ਼ੂਗਰ ਨਾਲ, ਲੀਵਰ ਦਾ ਸ਼ੂਗਰ, ਲੀਵਰ ਦਾ ਆਪਣਾ ਕੰਮ ਹੈ ਜੀ, ਸ਼ੂਗਰ ਦਾ ਆਪਣਾ ਕੰਮ ਹੈ।
ਦੇਖੋ, ਜਿਹੜਾ ਵੀ ਤੁਸੀਂ ਖਾਣਾ ਖਾਂਦੇ ਹੋ, ਚਾਹੇ ਮਿੱਠਾ ਖਾਂਦੇ ਹੋ, ਕੌੜਾ ਖਾਂਦੇ ਹੋ, ਖੱਟਾ ਖਾਂਦੇ ਹੋ, ਸਲੂਣਾ ਖਾਂਦੇ ਹੋ, ਸਭ ਤੋਂ ਪਹਿਲਾਂ ਜਾਣਾ ਕਿੱਥੇ ਆ? ਤੁਹਾਡੇ ਲੀਵਰ ਦੇ ਵਿੱਚ। ਲੀਵਰ ਨੇ ਉਹਦਾ ਜੂਸ ਕੱਢਣਾ, ਜੂਸ ਕੱਢ ਕੇ ਤੁਹਾਡੇ ਸਰੀਰ ਨੂੰ ਉਹਨੇ ਅੱਗੇ ਰਕਤ ਦੇਣਾ। ਜਿੱਦਾਂ ayurveda ਕਹਿੰਦਾ ਵੀ ਰਸ ਪਹਿਲਾਂ ਰਸ ਬਣਨਾ, ਫਿਰ ਰਕਤ ਬਣਨਾ।
ਜਦੋਂ ਤੁਹਾਡਾ ਲੀਵਰ ਨੂੰ ਤੁਸੀਂ ਜਿਹੇ ਜਿਹੀ ਖੁਰਾਕ ਦੇਈ ਜਾਓਗੇ, ਉਹਨੇ ਉਹੋ ਜਿਹਾ ਰਸ ਕੱਢਣਾ ਉਹਦੇ ਵਿੱਚੋਂ, ਉਹੋ ਜਿਹਾ ਹੀ ਰਸ ਕੱਢ ਕੇ ਉਹਨੇ ਰਕਤ ਬਣਾਉਣਾ, ਮਤਲਬ ਖੂਨ ਬਣਾਉਣਾ, ਤੁਹਾਡਾ ਹੀਮੋਗਲੋਬਿਨ ਬਣਾਉਣਾ। ਤੇ ਜਿਹਾ ਜਿਹਾ ਉਹ ਤੁਸੀਂ ਕਹਿ ਲਓ ਵੀ ਖੂਨ ਤੁਹਾਡਾ ਬਣੂਗਾ ਤਾਂ ਬਿਮਾਰੀ ਉਸ ਦੇ ਹਿਸਾਬ ਨਾਲ ਪੈਦਾ ਹੋਣੀ ਹੈ, ਨਾ ਕਿ ਤੁਹਾਡੇ ਸੋਚਣ ਦੇ ਹਿਸਾਬ ਨਾਲ ਜਾਂ ਖਾਣ ਦੇ ਹਿਸਾਬ ਨਾਲ। ਜਿਹਾ ਜਿਹਾ ਤੁਸੀਂ ਖੁਰਾਕ ਦਓਗੇ ਆਪਣੇ ਲੀਵਰ ਨੂੰ, ਉਹਨੇ ਰਸ ਉਹੋ ਜਿਹਾ ਕੱਢਣਾ। ਜਿਵੇਂ ਕਹਿ ਲਓ ਵੀ ਮਸ਼ੀਨ ਦੇ ਵਿੱਚ ਚਾਹੇ ਸੰਤਰਾ ਪਾਓ, ਚਾਹੇ ਤੁਸੀਂ ਗੰਨਾ ਪਾਓ, ਉਹਨੇ ਜਿਹੀ ਜਿਹੀ ਚੀਜ਼ ਤੁਸੀਂ ਪਾਓਗੇ ਉਹਨੇ ਰਸ ਉਹੋ ਜਿਹਾ ਕੱਢ ਕੇ ਦੇਣਾ, ਉਹੋ ਜਿਹਾ ਹੀ ਸਰੀਰ ਦੇ ਉੱਪਰ ਫਿਰ ਪ੍ਰਭਾਵ ਪੈਣਾ ਜੀ।
ਅੱਛਾ ਡਾਕਟਰ ਸਾਹਿਬ, ਬਹੁਤ ਲੋਕ ਨੇ ਜੀ, ਬਹੁਤੇ ਲੋਕ ਨੇ ਜਿਹੜੇ ਸ਼ੂਗਰ ਨੂੰ ਬਹੁਤ ਜ਼ਿਆਦਾ ਸੀਰੀਅਸ ਨਹੀਂ ਲੈਂਦੇ, ਤੇ ਸ਼ੂਗਰ ਦਾ ਸਭ ਤੋਂ ਵੱਧ ਇਫੈਕਟ ਸਾਡੇ ਕਿਹੜੇ ਸਰੀਰ ਦੇ ਅੰਗ ਤੇ ਪੈਂਦਾ?
ਦੇਖੋ, ਸਭ ਤੋਂ ਵੱਧ ਇਫੈਕਟ ਸਾਡਾ ਪੈਂਦਾ ਕਿਡਨੀ ਤੇ, ਜਿਹੜਾ ਮੇਨ ਸਾਡੀ ਬਾਡੀ ਦੇ ਵਿੱਚ ਫਿਲਟਰੇਸ਼ਨ ਦਾ ਕੰਮ ਕਰਦੀਆਂ ਨੇ। ਜਿੰਨਾ ਤੁਸੀਂ ਕਹਿ ਲਓ ਵੀ ਇਫੈਕਟ ਕਿਡਨੀ ਤੇ ਪੈਂਦਾ, ਇੱਕ ਤਾਂ ਸ਼ੂਗਰ ਦੀ ਦਵਾਈ ਜਿਹੜੀਆਂ ਗੋਲੀਆਂ ਖਾਂਦੇ ਆ ਉਹਦਾ ਇਫੈਕਟ, ਦੂਜਾ ਨੰਬਰ ਜਿੰਨਾ ਗਲੂਕੋਸ਼ ਲੈਵਲ ਵਧੂਗਾ ਬਲੱਡ ਦੇ ਵਿੱਚ, ਕਿਡਨੀ ਦੇ ਉੱਤੇ ਉਹਨੂੰ ਫਿਲਟਰੇਸ਼ਨ ਕਰਨ 'ਚ ਉਨਾ ਜ਼ਿਆਦਾ ਦਿੱਕਤ ਆਊਗੀ, ਉਹਦੇ ਨਾਲ ਕਿਡਨੀ ਵੀ ਜਿਹੜੀ ਹੈਗੀ ਆ ਤੁਹਾਡੀ ਕਮਜ਼ੋਰ ਹੋਣ ਲੱਗ ਜੂਗੀ। ਬਹੁਤ ਸਾਰੇ ਲੋਕਾਂ ਦਾ ਤੁਸੀਂ ਇਹ ਕਹਿ ਲਓ ਵੀ ਉੱਥੋਂ ਹੀ ਜਦੋਂ ਕਿਡਨੀ ਤੇ ਪ੍ਰੈਸ਼ਰ ਪੈਂਦਾ, ਫਿਰ BP ਵੀ ਹਾਈ ਹੋਣ ਲੱਗ ਜਾਂਦਾ। ਸਾਰੀਆਂ ਤੁਸੀਂ ਇਹ ਕਹਿ ਲਓ ਵੀ 99% ਉਹ ਲੋਕ ਨੇ ਜਿਨ੍ਹਾਂ ਨੂੰ BP ਦੇ ਨਾਲ ਸ਼ੂਗਰ ਦੀ ਸਮੱਸਿਆ ਹੈਗੀ ਉਹ ਹੈਗੀ ਆ, ਜਿਨ੍ਹਾਂ ਨੂੰ BP ਤੇ ਸ਼ੂਗਰ ਦੀ ਸਮੱਸਿਆ, ਉਹ ਤੁਸੀਂ ਕਹਿ ਲਓ ਵੀ ਉਹਨਾਂ ਦੇ ਹੌਲੀ ਹੌਲੀ ਕਰਕੇ ਉਹਨਾਂ ਨੂੰ ਗੁਰਦਿਆਂ ਦੀ ਸਮੱਸਿਆ ਵੀ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇਹ ਹੈ, ਬਹੁਤ ਵਾਰ ਹੁੰਦਾ ਜੀ, ਕਹਿੰਦੇ ਜੀ ਸਾਨੂੰ ਸ਼ੂਗਰ ਦਾ ਇੱਕੋ ਲਖਤ ਸਾਡੀ ਸ਼ੂਗਰ ਵੱਧ ਗਈ ਤੇ ਉਹ ਤੋਂ ਬਾਅਦ ਅੱਖਾਂ ਦੀ ਰੋਸ਼ਨੀ ਚਲੀ ਗਈ, ਉਹਦੇ ਚ ayurveda ਚ ਉਹਦਾ ਹੱਲ ਹੈ?
ਦੇਖੋ, ਉਹਦੇ ਵਿੱਚ ayurveda ਦਾ ਹੱਲ ਹੈ, ਪਰ ਲੋਕ ਜੇ ਉਸ ਚੀਜ਼ ਨੂੰ ਪ੍ਰੋਪਰ ਸਮਝਣ, ਕਿਉਂਕਿ ਇਸ ਦੇ ਵਿੱਚ ਥੋੜ੍ਹਾ ਜਿਹਾ ਸਮਾਂ ਲੱਗਦਾ ਉਸ ਚੀਜ਼ ਦਾ। ਹੁਣ ਜਿਹੜਾ ਦੇਖੋ ਇੱਕੋ ਦਮ ਪ੍ਰੈਸ਼ਰ ਵੱਧ ਕੇ ਜਾਂ BP ਵੱਧ ਕੇ ਸਾਡਾ ਕਿਤੇ ਵੀ ਵੇਨਸ 'ਤੇ ਬਲੱਡ ਫਲੋ ਜਿਹੜਾ ਜ਼ਿਆਦਾ ਹੋ ਜਾਂਦਾ, ਉਸ ਕਰਕੇ ਕਈ ਵਾਰੀ ਤੁਸੀਂ ਦੇਖਿਆ ਵੀ ਅੱਖ ਦੇ ਵਿੱਚ ਬਲੱਡ ਵੀ ਆ ਜਾਂਦਾ, ਉਹਦੇ ਨਾਲ ਬਹੁਤ ਸਾਰੇ ਲੋਕਾਂ ਦੇ ਲਾਲ ਹੋ ਜਾਂਦੀ ਅੱਖ। ਉਹ ਕਾਰਨ ਹੈ ਵੀ ਉਹਦਾ ਆਰਾਮ ਹੈ। ਦੇਖੋ, ਵੈਸਲਜ਼ ਨੇ ਸਾਡੇ ਜਿੰਨੇ ਬਲੱਡ ਵੈਸਲਜ਼ ਨੇ, ਉਹਨਾਂ 'ਚ ਬਰੀਕ ਜਿਹੜੀਆਂ ਵੇਨਸ ਨੇ, ਜਿਹੜੀਆਂ ਵਾਲ ਵਰਗੀਆਂ ਕਹਿ ਲਓ, ਇੱਕਦਮ ਬਲੱਡ ਫਲੋ ਜ਼ਿਆਦਾ ਆਊਗਾ, ਇੱਕ ਤਰ੍ਹਾਂ ਦਾ ਫਟ ਵੀ ਸਕਦੀ ਆ ਉਹ, ਜਾਂ ਉਹਦੇ ਵਿੱਚ ਕੁਛ ਨਾ ਕੁਛ ਇੱਦਾਂ ਦਾ ਦਿੱਕਤ, ਉਹ ਚੀਜ਼ ਕਰਕੇ ਬਲੱਡ ਸਾਡੇ ਉੱਤੇ ਆ ਜਾਂਦਾ ਅਤੇ ਫਿਰ ਸਾਨੂੰ ਇਹ ਲੱਗਦਾ ਵੀ ਪਤਾ ਨਹੀਂ ਅੱਖ 'ਤੇ ਬਹੁਤ ਵੱਡਾ ਇਫੈਕਟ ਪੈ ਗਿਆ, ਪਰ ਪੈ ਵੀ ਜਾਂਦਾ ਕਈਆਂ ਦੇ। ਅਤੇ ਉਹ ਸਾਰਾ ਕਾਰਨ ਇਹ ਹੈ ਵੀ ਸਾਡਾ ਸ਼ੁਰੂ ਸਾਰਾ ਉਹ ਪੇਟ ਤੋਂ ਹੋਣਾ ਜੀ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਹੁਣ ਜਿਹੜਾ ਤੁਹਾਡੇ ਵੱਲੋਂ ਨੁਸਖਾ ਹੈਗਾ, ਤੁਸੀਂ ਕਹਿ ਰਹੇ ਹੋ ਵੀ ਦੁਨੀਆ ਦਾ ਸਭ ਤੋਂ ਆਸਾਨ, ਸਭ ਤੋਂ ਸਸਤਾ ਤੇ ਸਭ ਤੋਂ ਪਹਿਲਾ ਸ਼ੂਗਰ ਨੂੰ ਕੰਟਰੋਲ ਕਰਨ ਵਾਲਾ ਨੁਸਖਾ, ਇਹ ਹੈ ਕੀ ਚੀਜ਼, ਕਿਸ ਚੀਜ਼ ਦੀ ਰੋਟੀ ਬਣਾਈ?
ਦੇਖੋ, ਇਹ ਉਹ ਚੀਜ਼ ਹੈ ਵੀ ਬਿਨਾਂ ਦਵਾਈ ਤੋਂ, ਲੋਕ ਕਹਿੰਦੇ ਆ ਵੀ ਅਸੀਂ ਦਵਾਈਆਂ ਖਾ ਕੇ ਅੱਕ ਗਏ, ਬਿਨਾਂ ਦਵਾਈ ਤੋਂ ਅਤੇ ਬਿਨਾਂ ਕਿਸੇ ਹੋਰ ਕੋਈ ਇੱਦਾਂ ਦੀਆਂ ਚੀਜ਼ਾਂ ਖਾਧੇ ਤੋਂ ਤੁਸੀਂ ਘਰੇ ਸਿਰਫ ਰਾਤ ਨੂੰ ਤੁਸੀਂ ਰੋਟੀ ਬਣਾ ਕੇ ਰੱਖਣੀ ਹੈ। ਇਹ ਸਿਰਫ ਪੁਰਾਣੇ ਤੁਸੀਂ ਬਜ਼ੁਰਗਾਂ ਤੋਂ ਵੀ ਸੁਣ ਲਿਓ, ਅੱਜ ਕੱਲ੍ਹ ਵੀ ਸੁਣਿਆ ਹੋਣਾ, ਕਈ ਸਿਆਣੇ ਵੈਦਾਂ ਤੋਂ ਜ਼ਰੂਰ ਸੁਣਿਆ ਹੋਣਾ ਵੀ ਰਾਤ ਨੂੰ ਤੁਸੀਂ ਰੋਟੀ ਬਣਾ ਕੇ ਰੱਖਣੀ ਹੈ। ਪੁਰਾਣੇ ਬਜ਼ੁਰਗ ਕੀ ਕਰਦੇ ਸੀਗੇ, ਸਵੇਰੇ ਕੀ ਕਰਦੇ ਸੀਗੇ, ਉਹ ਰਾਤ ਨੂੰ ਰੋਟੀਆਂ ਬਣਾ ਕੇ ਰੱਖ ਦਿੰਦੇ ਸੀ। ਰਾਤ ਨੂੰ ਜਿਹੜੀਆਂ ਰੋਟੀਆਂ ਬਚੀਆਂ ਹੁੰਦੀਆਂ ਸੀਗੀਆਂ, ਸਵੇਰੇ ਉਹਨੂੰ ਤੁਸੀਂ ਕਹਿ ਲਓ ਵੀ ਗੰਢੇ ਨਾਲ ਜਾਂ ਚਟਣੀ ਨਾਲ ਉਹਨੂੰ ਖਾਂਦੇ ਸੀਗੇ।
ਕੀ ਹੈ, ਇੱਕ ਤਾਂ ਕੰਮ ਉਹ ਤੁਹਾਡਾ ਚਟਣੀ ਹੈ ਜਿਹੜੀ ਉਹ ਲੀਵਰ ਨੂੰ ਤੰਦਰੁਸਤ ਕਰਦੀ ਹੈ ਸਭ ਤੋਂ ਪਹਿਲਾਂ। ਦੂਜਾ ਨੰਬਰ ਉਹਦੇ ਵਿੱਚ ਗਲੂਕੋਸ਼ ਦੀ ਜਿਹੜੀ ਮਾਤਰਾ ਉਹ ਬਿਲਕੁਲ ਘਟ ਜਾਂਦੀ ਸੀਗੀ ਰਾਤ ਨੂੰ ਪਈ ਪਈ ਚ, ਬਾਸੀ ਚ ਕਹਿ ਲਓ, ਇੱਕ ਤਰ੍ਹਾਂ ਦਾ ਬਾਹਰੇ ਉਹਨੇ ਹਜਮ ਹੋ ਜਾਣਾ ਪੂਰਾ ਚੰਗੀ ਤਰ੍ਹਾਂ। ਤੇ ਉਹ ਜਦੋਂ ਤੁਸੀਂ ਲੀਵਰ ਨੂੰ ਆਪਣੇ ਨੂੰ ਸਰੀਰ ਨੂੰ ਉਹ ਖੁਰਾਕ ਦਓਗੇ ਤਾਂ ਉਹਦੇ ਵਿੱਚ ਗਲੂਕੋਸ਼ ਬਹੁਤ ਜ਼ਿਆਦਾ ਘਟ ਜਾਂਦਾ, ਜਿਹਦੇ ਨਾਲ ਤੁਹਾਡਾ ਜਿਹੜਾ ਸ਼ੂਗਰ ਲੈਵਲ ਆ ਉਹ ਵਧਣਾ ਹੀ ਨਹੀਂ, ਕਿਉਂਕਿ ਸ਼ੂਗਰ ਸਵੇਰ ਦੇ ਖਾਣੇ ਤੋਂ ਜ਼ਿਆਦਾ ਵੱਧਦਾ। ਇਸੇ ਕਰਕੇ ਤੁਸੀਂ ਇਹ ਕਹਿ ਲਓ ਵੀ ਸਵੇਰ ਦੀ ਖੁਰਾਕ ਵੀ ਇਨਸਾਨ ਦੀ ਜ਼ਿਆਦਾ ਹੁੰਦੀ ਹੈ ਤੇ ਸਵੇਰ ਨੂੰ ਸ਼ੂਗਰ ਲੈਵਲ ਵੀ ਜਿਹੜਾ ਜ਼ਿਆਦਾ ਅੱਪ ਜਾਂਦਾ ਉਹ।
ਜੀ ਜੀ।
ਤਾਂ ਉਹਦੇ ਵਾਸਤੇ ਤੁਸੀਂ ਇਹ ਦੇਖੋ, ਆਪਾਂ ਇਹ ਦਿਖਾਉਂਦੇ ਆ ਵੀ ਮਿੱਸੀ ਰੋਟੀ ਤੁਸੀਂ ਰਾਤ ਨੂੰ ਬਣਾਉਣੀ ਹੈ।
ਮਿੱਸੀ ਰੋਟੀ ਜੀ, ਮੱਕੀ ਦੀ?
ਹਾਂਜੀ, ਜਿਹਦੇ ਮੱਕੀ ਦੀ ਨਹੀਂ ਜੀ, ਮੱਕੀ ਦੇ ਵਿੱਚ ਤਾਂ ਪਹਿਲਾਂ ਹੀ ਗਲੂਕੋਸ਼ ਬਹੁਤ ਹੈ, ਠੀਕ ਹੈ।
ਹਾਂਜੀ।
ਆਪਾਂ ਨੇ ਜੌਂ, ਜਵਾਰ, ਅਲਸੀ ਜਾਂ ਤੁਸੀਂ ਕੋਧਰਾ, ਜ਼ਿਆਦਾ ਅਨਾਜ ਨਹੀਂ ਪਾਉਣੇ। ਕਈ ਵਾਰੀ ਆਪਾਂ 8-10 ਅਨਾਜ ਇਕੱਠੇ ਕਰ ਲੈਂਦੇ ਹਾਂ ਮਲਟੀਗ੍ਰੇਨ, ਉਹ ਜ਼ਿਆਦਾ ਗਲਤ ਹੋ ਜਾਂਦਾ। ਪਰ ਰੋਟੀ ਇੱਕ ਧਿਆਨ ਰੱਖਣਾ ਵੀ ਰੋਟੀ ਤੁਸੀਂ ਬਾਸੀ ਹੀ ਲੈਣੀ ਹੈ। ਤੇ ਇਹ ਤੁਸੀਂ ਖਾਣੀ ਕਿਹਦੇ ਨਾਲ ਹੈ? ਪੁਦੀਨੇ ਦੀ ਚਟਣੀ ਦੇ ਨਾਲ। ਪੁਦੀਨੇ ਦੀ ਚਟਣੀ ਦਾ ਇਹਦੇ ਨਾਲ ਕੰਮ ਕੀ ਹੈ? ਇਹਦੇ ਨਾਲ ਕੰਮ ਇਹ ਹੈ ਵੀ ਪੁਦੀਨੇ ਦੀ ਚਟਣੀ ਜਦੋਂ ਤੁਸੀਂ ਪਿਆਜ਼ ਦੇ ਨਾਲ ਮਿਕਸ ਕਰਕੇ ਬਣਾਉਂਦੇ ਹੋ, ਤੁਸੀਂ ਧਨੀਆ ਵੀ ਪਾ ਸਕਦੇ ਹੋ ਵਿੱਚ। ਇਹਨੇ ਸਭ ਤੋਂ ਜ਼ਿਆਦਾ ਕੀ ਕੰਮ ਕਰਨਾ? ਤੁਹਾਡੇ ਲੀਵਰ ਦੀ ਡਾਈਜੈਸ਼ਨ ਵਧਾਉਣੀ ਆ, ਤੁਹਾਡੇ ਲੀਵਰ ਦੀ ਪਾਚਨ ਸ਼ਕਤੀ ਹੈ ਜਿਹੜੀ ਉਹ ਭਰਪੂਰ ਕਰ ਦੇਣੀ ਆ ਪੂਰੀ। ਉਹਦੇ ਨਾਲ ਜਿਹੜਾ ਤੁਹਾਡਾ ਗਲੂਕੋਸ਼ ਲੈਵਲ ਹੋਰ ਜ਼ਿਆਦਾ ਡਾਊਨ ਆਊਗਾ ਤੇ ਤੁਹਾਨੂੰ ਇਹ ਅਨਾਜ ਖਾ ਕੇ ਜਿਹੜੀ ਪਚਣ ਦੇ ਵਿੱਚ ਦਿੱਕਤ ਜਿਹੜੇ ਬੰਦੇ ਨੂੰ ਆਉਂਦੀ ਹੈ ਉਹ ਨਹੀਂ ਆਊਗੀ। ਤੇ ਸਭ ਤੋਂ ਵੱਡਾ ਇਹਦਾ ਫਾਇਦਾ ਸ਼ੂਗਰ ਵਾਲਿਆਂ ਵਾਸਤੇ। ਦੂਜਾ ਨੰਬਰ ਜਿਨ੍ਹਾਂ ਨੂੰ ਲੀਵਰ ਦੀ ਸਮੱਸਿਆ ਰਹਿੰਦੀ ਹੈ, ਤੀਜਾ ਨੰਬਰ ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਚੌਥਾ ਨੰਬਰ ਜਿਨ੍ਹਾਂ ਦੇ ਗੈਸ ਬਹੁਤ ਬਣਦੀ ਹੈ, ਪੇਟ ਫੁੱਲਿਆ ਅਫਾਰਾ ਰਹਿੰਦਾ ਜਾਂ ਬਾਰ-ਬਾਰ ਲੈਟਰਿਨ ਜਾਣਾ ਪੈਂਦਾ। ਇੱਕ ਚੀਜ਼ ਇੰਨਾ ਜ਼ਿਆਦਾ ਫਾਇਦਾ ਕਰਦੀ ਹੈ, ਪਰ ਜਿਹੜੇ ਬੰਦੇ ਨੂੰ ਸ਼ੂਗਰ ਹੈ ਉਹ ਤੁਸੀਂ ਕਹਿ ਲਓ ਵੀ ਹਰ ਪੱਖੋਂ ਆਪਣੇ ਸਰੀਰ ਤੋਂ ਕਮਜ਼ੋਰ ਹੋ ਜਾਂਦਾ। ਜੇ ਤੁਸੀਂ ਇੱਦਾਂ ਕਰੋਗੇ, ਸਿਰਫ ਘਰ ਬਹਿ ਕੇ ਫ੍ਰੀ ਨਾਲ ਦੀ ਚੀਜ਼ ਹੈ ਇੱਕ, ਰਾਤ ਨੂੰ ਤੁਸੀਂ ਸਵੇਰੇ ਉੱਠ ਕੇ ਵੀ ਖੇਚਲਾ ਨਹੀਂ ਕਰਨੀ, ਰਾਤ ਨੂੰ ਰੋਟੀ ਬਣਾਉਣੀ ਹੈ ਤੇ ਸਵੇਰੇ ਉੱਠ ਕੇ ਪੁਦੀਨੇ ਦੀ ਚਟਨੀ ਨਾਲ ਚੱਬ ਜਾਣੀ ਹੈ ਤੇ ਆਪਣਾ ਸ਼ੂਗਰ ਦਿਨਾਂ 'ਚ ਠੀਕ ਕਰ ਲੈਣਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੀ ਇਹ ਰੋਟੀ ਖਾਣ ਤੋਂ ਬਾਅਦ ਕਿੰਨੇ ਟਾਈਮ ਬਾਅਦ, ਕਿੰਨੇ ਦਿਨਾਂ ਬਾਅਦ, ਕਿੰਨੇ ਮਹੀਨਿਆਂ ਬਾਅਦ, ਕਦ ਤੱਕ ਇਹ ਜਿਹੜਾ ਸ਼ੂਗਰ ਹੈਗਾ ਠੀਕ ਹੋਣਾ ਸ਼ੁਰੂ ਹੋ ਜੂ?
ਇਹ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਸਹੀ ਤੁਸੀਂ ਆਪਣਾ ਸ਼ੂਗਰ ਚੈੱਕ ਕਰ ਸਕਦੇ ਹੋ ਵੀ ਤੁਸੀਂ ਕੱਲ੍ਹ ਤੁਹਾਡਾ ਸ਼ੂਗਰ ਕੀ ਸੀਗਾ, ਅੱਜ ਇਹ ਰੋਟੀ ਖਾਣ ਦੇ ਨਾਲ ਅੱਧੇ ਘੰਟੇ ਬਾਅਦ ਤੁਹਾਡਾ ਸ਼ੂਗਰ ਕੀ ਕਹਿੰਦਾ, ਪਹਿਲੇ ਦਿਨ ਤੋਂ ਹੀ ਪਤਾ ਲੱਗ ਜੂਗਾ ਜੀ ਇਸ ਚੀਜ਼ ਦਾ।
ਮਤਲਬ ਕੋਈ 2 ਮਹੀਨੇ ਨਹੀਂ, ਕੋਈ 6 ਮਹੀਨੇ ਦੀ ਵੇਟ ਨਹੀਂ।
ਨਹੀਂ, ਜਿੱਦਾਂ ਦੇਖੋ ਆਪਾਂ ਗੱਲ ਕਰੀਏ ਵੀ ਖੁਰਾਕ ਦੀ, ਜਿੱਦਾਂ ਤੁਸੀਂ ਆਪਣੇ ਸਰੀਰ ਨੂੰ ਖੁਰਾਕ ਦਓਗੇ ਗਲੂਕੋਸ਼ ਲੈਵਲ ਅਪ ਡਾਊਨ ਉਸ ਹਿਸਾਬ ਨਾਲ ਜਾਣਾ। ਤੁਸੀਂ ਪਹਿਲੇ ਦਿਨ ਸਿਰਫ ਅੱਧੇ ਘੰਟੇ ਬਾਅਦ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਸ਼ੂਗਰ ਕੱਲ੍ਹ ਨਾਲੋਂ ਅੱਜ ਕਿੱਥੇ ਚਲੇ ਗਿਆ।
ਡਾਕਟਰ ਸਾਹਿਬ, ਬਹੁਤ ਵੱਡੀ ਗੱਲ ਆ, ਤੁਸੀਂ ਕਹਿ ਰਹੇ ਹੋ ਵੀ ਇਹ ਰੋਟੀ ਖਾਣ ਤੋਂ ਬਾਅਦ ਅੱਧੇ ਘੰਟੇ 'ਚ ਸ਼ੂਗਰ ਤੁਹਾਡਾ ਜਿਹੜਾ ਉਸ ਵੇਲੇ ਕੱਲ੍ਹ ਸੀ, ਯਾਨੀ ਕਿ ਇੱਕ ਦਿਨ ਪਹਿਲਾਂ ਤੇ ਅੱਜ ਦੇ ਮੁਕਾਬਲੇ ਫਰਕ ਪਊਗਾ।
ਜੀ। ਦੇਖੋ, ਇਸ ਚੀਜ਼ ਦੇ ਨਾਲ, ਇਸੇ ਵਿਧੀ ਦੇ ਨਾਲ ਮੈਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਨੂੰ ਦੱਸ ਚੁੱਕਿਆ ਔਰ ਹਜ਼ਾਰਾਂ ਮਰੀਜ਼ਾਂ ਨੇ ਆਪਣੀ ਸ਼ੂਗਰ ਜਿਹੜੀ ਆ ਕੰਟਰੋਲ ਵੀ ਕਰ ਲਈ। ਜਿਹੜੇ ਲੋਕ ਚੰਗੀ ਤਰ੍ਹਾਂ ਸਮਝਦੇ ਨੇ ਤਾਂ ਉਹ ਆਪਣੇ ਸਰੀਰ ਨੂੰ ਜ਼ਰੂਰ ਜਿਹੜਾ ਸਵਾਰ ਲੈਂਦੇ ਨੇ, ਬਿਮਾਰੀਆਂ ਤੋਂ ਦੂਰ ਹੋ ਜਾਂਦੇ ਨੇ, ਆਪਣੇ ਸਰੀਰ ਦੀ ਰੱਖਿਆ ਕਰ ਲੈਂਦੇ ਨੇ ਸਿਰਫ ਸਮਝ ਕੇ ਹੀ। ਬਸ ਥੋੜ੍ਹੀ ਜਿਹੀ ਇਹ ਗੱਲ ਆ ਵੀ ਸਮਝਦਾਰੀ ਦੀ ਜਿਹੜੀ ਜ਼ਰੂਰਤ ਸਾਨੂੰ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ।
ਅੱਛਾ ਡਾਕਟਰ ਸਾਹਿਬ, ਫਿਰ ਜਿਸ ਤਰੀਕੇ ਨਾਲ ਤੁਹਾਡਾ ਇਹ ਸ਼ੂਗਰ ਦਾ ਹੈਗਾ, ਬਹੁਤ ਸਾਰੇ ਲੋਕ ਹੈਗੇ ਨੇ ਜੋ ਰੋਟੀ ਜਿਨ੍ਹਾਂ ਨੂੰ ਅਸੀਂ ਕਹਿ ਲਈਏ ਕਿ ਸਵਾਦ ਨਹੀਂ ਲੱਗਦੀ ਜਾਂ ਬਣਾ ਨਹੀਂ ਸਕਦੇ, ਜਾਂ ਫਿਰ ਉਹ ਕਹਿੰਦੇ ਨੇ ਜੀ ਸਾਡੇ ਕੋਲ ਇੰਨੇ ਜਿਹੜੇ ਆਹਾਰ ਨੇ ਜਿਹੜੇ ਉਹ ਨਹੀਂ ਹੋ ਸਕਦੇ, ਬਹੁਤੀਆਂ ਮਜਬੂਰੀਆਂ ਹੁੰਦੀਆਂ ਨੇ, ਕਈਆਂ ਕੋਲ ਟਾਈਮ ਦੀ ਘਾਟ ਹੁੰਦੀ ਹੈ, ਫਿਰ ਉਹਨਾਂ ਵਾਸਤੇ ਤੁਸੀਂ ਆਪਣਾ ਕੋਈ ਨੁਸਖਾ, ਆਪਣਾ ਕੋਈ ਫਾਰਮੂਲਾ ਸੈੱਟ ਕੀਤਾ ਹੋਇਆ?
ਦੇਖੋ, ਜਿਨ੍ਹਾਂ ਦਾ ਸ਼ੂਗਰ ਬਹੁਤ 10 ਸਾਲ 15 ਸਾਲ ਹੋ ਗਏ ਦਵਾਈਆਂ ਖਾਂਦਿਆਂ ਨੂੰ, ਗੋਲੀਆਂ ਖਾਂਦਿਆਂ ਨੂੰ, ਡਾਕਟਰ ਨੇ ਇੱਕ ਗੋਲੀ ਤੋਂ ਲਾ ਕੇ 4 ਗੋਲੀਆਂ 'ਤੇ ਲੈ ਆਂਦੇ, ਉਹਨਾਂ ਦਾ ਵੀ ਅਸੀਂ 4 ਤੋਂ 6 ਮਹੀਨੇ ਦੇ ਵਿੱਚ ਜਿਹੜਾ ਸ਼ੂਗਰ ਦੀਆਂ ਗੋਲੀਆਂ ਵੀ ਅਤੇ ਆਪਣੀ ਦਵਾਈ ਵੀ ਜਿਹੜੀ ਬਿਲਕੁਲ ਬੰਦ ਕਰ ਦਿੰਦੇ ਹਾਂ, ਬਿਲਕੁਲ ਸਟੇਬਲ ਕਰ ਦਿੰਦੇ ਹਾਂ। ਪਰ ਬੰਦੇ ਨੂੰ ਥੋੜ੍ਹੇ ਜਿਹਾ ਆਪਣੀ ਖੁਰਾਕ 'ਤੇ ਅਤੇ ਆਪਣੇ ਸਰੀਰ ਪ੍ਰਤੀ ਸੁਚੇਤ ਹੋਣ ਦੀ ਜਿਹੜੀ ਬਹੁਤ ਜ਼ਰੂਰਤ ਹੁੰਦੀ ਹੈ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਸਸਤਾ ਔਰ ਇਹ ਤੋਂ ਕਿਤੇ ਵਧੀਆ ਕੋਈ ਨੁਸਖਾ ਫਾਰਮੂਲਾ ਅੱਜ ਤੱਕ ਕਿਸੇ vaid ਹਕੀਮ ਡਾਕਟਰ ਨੇ ਦਿੱਤਾ ਹੋਵੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਮਹਿਜ਼ ਇਹ ਰੋਟੀ ਖਾਣ ਦੇ ਸਾਰ ਅੱਧੇ ਘੰਟੇ ਬਾਅਦ ਤੁਸੀਂ ਆਪਣਾ ਜਦੋਂ ਸ਼ੂਗਰ ਚੈੱਕ ਕਰੋਗੇ ਤਾਂ ਉਹ ਪਿਛਲੇ ਦਿਨਾਂ ਦੇ ਮੁਕਾਬਲੇ ਬਿਲਕੁਲ ਘੱਟ ਹੋਇਆ ਨਜ਼ਰ ਆਏਗਾ। ਔਰ ਜੇਕਰ ਲਗਾਤਾਰ ਅਸੀਂ ਇਹ ਰੋਟੀ ਤੇ ਚਟਨੀ ਦਾ ਇਸ ਸੁਮੇਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਕਰ ਲਈਏ ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬੜੀ ਛੇਤੀ ਅਸੀਂ ਆਪਣੀ ਸ਼ੂਗਰ ਨੂੰ ਕੰਟਰੋਲ ਕਰ ਸਕਦੇ ਹਾਂ। ਅੱਛਾ ਡਾਕਟਰ ਸਾਹਿਬ, ਇਸ ਤਰ੍ਹਾਂ ਦੇ ਜਿਹੜੇ ਨੁਸਖੇ ਫਾਰਮੂਲੇ ਅਜ਼ਮਾਉਣ ਤੋਂ ਬਾਅਦ ਵੀ ਕਹਿੰਦੇ ਨੇ ਜੀ ਸਾਡੀ ਤਾਂ ਅਸੀਂ ਤਾਂ ਗੱਲਬਾਤ ਕਰਕੇ ਹੀ ਫਿਰ ਕੋਈ ਨਾ ਕੋਈ ਗੱਲਬਾਤ ਸ਼ੁਰੂ ਕਰਾਂਗੇ, ਇਸ ਤਰ੍ਹਾਂ ਨਾਲ ਫਿਰ ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾ ਸਕਦਾ?
ਦੇਖੋ, ਸਾਡਾ ਮਿਲਣ ਦਾ ਟਾਈਮ ਹੈਗਾ ਜਿਹੜਾ ਉਹ ਵੀਰਵਾਰ ਔਰ ਐਤਵਾਰ ਛੱਡ ਕੇ ਉੱਚਾ ਪਿੰਡ ਸੰਘੋਲ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਅਤੇ ਹਰ ਐਤਵਾਰ ਨੂੰ ਲੁਧਿਆਣਾ ਦੁੱਗਰੀ ਦੇ ਵਿੱਚ ਤੁਸੀਂ ਫੋਨ ਕਰਕੇ 1-2 ਦਿਨ ਪਹਿਲਾਂ ਆਪਣਾ ਟਾਈਮ ਲੈ ਕੇ ਫਿਰ ਸਾਨੂੰ ਜ਼ਰੂਰ ਮਿਲ ਸਕਦੇ ਆ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਧੰਨਵਾਦ।
ਸੋ ਉਮੀਦ ਕਰਦਾ ਰੋਟੀ, ਬਾਸੀ ਰੋਟੀ ਤੇ ਪੁਦੀਨੇ ਪਿਆਜ਼ ਦੀ ਚਟਨੀ ਵਾਲਾ ਇਹ ਨੁਸਖਾ ਤੁਸੀਂ ਜ਼ਰੂਰ ਅਜ਼ਮਾਓਗੇ ਔਰ ਅਜ਼ਮਾ ਕੇ ਫਿਰ ਕਮੈਂਟਾਂ ਦੇ ਵਿੱਚ ਸਾਨੂੰ ਦੱਸੋਗੇ ਜ਼ਰੂਰ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਹੜਾ ਪੰਜਾਬ ਦੇ ਸਭ ਤੋਂ ਯੰਗੈਸਟ vaid ਜਗਰੂਪ ਸਿੰਘ ਭੰਗੂ ਹੋਣਾ ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਕਿੰਨੇ ਕੁ ਕਾਰਗਰ ਨੇ। ਕਿਉਂਕਿ ਇਸ ਤੋਂ ਪਹਿਲਾਂ ਪਾਣੀ ਦੇ ਕੈਲਸ਼ੀਅਮ ਵਾਲਾ ਅਸੀਂ ਦਿੱਤਾ ਸੀ, ਕੈਲਸ਼ੀਅਮ ਦੀ ਕਿਵੇਂ ਪੂਰਤੀ ਕਰਨੀ ਹੈ। ਉਸ ਤੋਂ ਬਾਅਦ ਅਸੀਂ ਦਾਲਚੀਨੀ ਵਾਲਾ ਤੇ ਲੌਂਗ ਵਾਲਾ ਪਾਣੀ ਵਾਲਾ ਨੁਸਖਾ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ, ਬੜੇ ਫਾਇਦੇ ਹੋਏ ਨੇ ਤੇ ਇਹਦਾ ਫਾਇਦਾ ਵੀ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਿ ਕਿੰਨਾ ਕੁ ਫਾਇਦਾ ਇਹਦੇ ਨਾਲ ਹੋਇਆ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ vaid ਦੀ ਜਿਹੜੀ ਟੀਮ ਹੈਗੀ ਆ ਉਹਨਾਂ ਜ਼ਰੀਏ vaid ਜੀ ਨਾਲ ਰਾਬਤਾ ਕਰ ਸਕਦੇ ਹੋ ਔਰ ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਤੁਸੀਂ ਸਾਂਝੀ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਫਿਲਹਾਲ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।